ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿ ਭਾਰਤੀ ਵਿਦੇਸ਼ ਮੰਤਰੀ S. Jaishankar ਨੇ ਜੰਗਬੰਦੀ ਨੂੰ ਲੈ ਕੇ ਹੁਣ ਤੱਕ ਦਾ ਸਭ ਤੋਂ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਨੇ ਕੀ ਕੁਝ ਕਿਹਾ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਸੁਖਬੀਰ ਬਾਦਲ ਦੇ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ ਕਿ ਪੰਜਾਬ ਦੇਸ਼ ਦਾ ਸਭ ਤੋਂ ਵੱਧ ਕਰਜ਼ਦਾਰ ਸੂਬਾ ਬਣ ਗਿਆ ਹੈ। ਸੋ ਇਹ ਦਾਅਵਾ ਉਹਨਾਂ ਨੇ ਕਿਉਂ ਕੀਤਾ ਹੈ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਸਰਕਾਰ ਨੂੰ ਚੈਲੰਜ ਕਰ ਦਿੱਤਾ ਗਿਆ ਹੈ। ਚੈਲੰਜ ਕਰਦੇ ਉਹਨਾਂ ਨੇ ਕੀ ਕਿਹਾ, ਉਹਦੇ ਤੇ ਗੱਲਬਾਤ ਕਰਨੀ ਹੈ। ਨਾਲ ਹੀ ਗੱਲਬਾਤ ਕਰਾਂਗੇ ਕਿ ਅੱਜ ਤੋਂ ਦੇਸ਼ ਦੇ ਅੰਦਰ ਹੋ ਰਹੇ ਛੇ ਵੱਡੇ ਬਦਲਾਵ ਨੇ, ਉਹਨਾਂ ਦੇ ਬਾਰੇ ਤੁਹਾਡਾ ਜਾਣਨਾ ਬੜਾ ਜ਼ਰੂਰੀ ਹੈ। ਉਹ ਛੇ ਬਦਲਾਅ ਕਿਹੜੇ ਨੇ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਤੁਹਾਨੂੰ ਦੱਸਾਂਗੇ ਕਿ ਰੋਪੜ ਦੇ ਛੇ ਸਾਲਾ ਤੇਗਵੀਰ ਨੇ ਯੂਰਪ ਦੀ ਸਭ ਤੋਂ ਉੱਚੀ ਚੋਟੀ ਫਤਿਹ ਕਰਨ ਦਾ ਨਵਾਂ ਵਿਸ਼ਵ ਰਿਕਾਰਡ ਬਣਾ ਦਿੱਤਾ ਹੈ। ਸੋ ਇਹਨਾਂ ਤਮਾਮ ਖਬਰਾਂ ਦੇ ਉੱਪਰ ਚਰਚਾ ਕਰਨ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਭਾਰਤੀ ਵਿਦੇਸ਼ ਮੰਤਰੀ S. Jaishankar ਨੇ ਜੰਗਬੰਦੀ ਨੂੰ ਲੈ ਕੇ ਹੁਣ ਤੱਕ ਦਾ ਸਭ ਤੋਂ ਵੱਡਾ ਖੁਲਾਸਾ ਕੀਤਾ ਹੈ। ਦਰਅਸਲ ਭਾਰਤ ਦੇ ਵਿਦੇਸ਼ ਮੰਤਰੀ S. Jaishankar ਨੇ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਨੂੰ ਆਰਥਿਕ ਹਮਲਾ ਦੱਸਿਆ। ਉਹਨਾਂ ਕਿਹਾ ਕਿ ਇਸ ਹਮਲੇ ਦਾ ਉਦੇਸ਼ ਕਸ਼ਮੀਰ ਦੇ ਵਿੱਚ ਸੈਰ ਸਪਾਟੇ ਨੂੰ ਨੁਕਸਾਨ ਪਹੁੰਚਾਉਣਾ ਸੀ। ਜੈਸ਼ੰਕਰ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਭਾਵੇਂ ਭਾਰਤ ਨੂੰ ਪਰਮਾਣੂ ਹਮਲੇ ਦੀ ਧਮਕੀ ਦਿੱਤੀ ਜਾਵੇ, ਪਾਕਿਸਤਾਨ ਤੋਂ ਆ ਰਹੇ ਅੱਤਵਾਦ ਦੇ ਵਿਰੁੱਧ ਕਾਰਵਾਈ ਨਹੀਂ ਰੁਕੇਗੀ। ਅਮਰੀਕੀ ਰਾਸ਼ਟਰਪਤੀ ਟਰੰਪ ਦੇ ਦਾਅਵੇ ਨੂੰ ਵੀ ਉਹਨਾਂ ਨੇ ਸਿਰੇ ਤੋਂ ਖਾਰਜ ਕੀਤਾ ਹੈ। ਦਰਅਸਲ ਨਿਊਯਾਰਕ ਦੇ ਵਿੱਚ ਨਿਊਜ਼ ਵੀਕ ਦੇ ਨਾਲ ਗੱਲਬਾਤ ਕਰਦੇ ਹੋਏ S. Jaishankar ਨੇ ਕਿਹਾ ਹੈ ਕਿ ਇਹ ਹਮਲਾ ਸਿਰਫ ਲੋਕਾਂ ਨੂੰ ਡਰਾਉਣ ਦੇ ਲਈ ਨਹੀਂ ਕੀਤਾ ਗਿਆ ਸੀ, ਸਗੋਂ ਕਸ਼ਮੀਰ ਦੇ ਲਈ ਆਮਦਨ ਦੇ ਸਭ ਤੋਂ ਵੱਡੇ ਸਰੋਤ ਸੈਰ ਸਪਾਟੇ ਨੂੰ ਖਤਮ ਕਰਨ ਦੇ ਇਰਾਦੇ ਦੇ ਨਾਲ ਕੀਤਾ ਗਿਆ ਸੀ। ਵਿਦੇਸ਼ ਮੰਤਰੀ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਉਸ ਬਿਆਨ ਨੂੰ ਵੀ ਗਲਤ ਕਰਾਰ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਮਰੀਕਾ ਨੇ ਵਪਾਰ ਸਮਝੌਤੇ ਤੇ ਦਬਾਅ ਪਾ ਕੇ ਭਾਰਤ ਤੇ ਪਾਕਿਸਤਾਨ ਨੂੰ ਜੰਗਬੰਦੀ ਦੇ ਲਈ ਮਜਬੂਰ ਕੀਤਾ ਹੈ। ਵਿਦੇਸ਼ ਮੰਤਰੀ ਨੇ ਬਹੁਤ ਵੱਡਾ ਖੁਲਾਸਾ ਕਰਦਿਆਂ ਦੱਸਿਆ ਹੈ। ਵਿਦੇਸ਼ ਮੰਤਰੀ ਕਹਿੰਦੇ ਨੇ ਕਿ ਨੌ ਮਈ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਜਦੋਂ ਪਾਕਿਸਤਾਨ ਨੇ ਭਾਰਤ ਤੇ ਵੱਡੇ ਹਮਲੇ ਦੀ ਚੇਤਾਵਨੀ ਦਿੱਤੀ ਸੀ, ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਸੇ ਵੀ ਦਬਾਅ ਜਾਂ ਡਰ ਨੂੰ ਨਜ਼ਰਅੰਦਾਜ਼ ਕੀਤਾ ਔਰ ਸਖਤ ਰੁਖ ਅਪਣਾਇਆ। S. Jaishankar ਨੇ ਕਿਹਾ, ਮੈਂ ਕਮਰੇ ਦੇ ਵਿੱਚ ਮੌਜੂਦ ਸੀ ਜਦੋਂ ਅਮਰੀਕਾ ਦੇ ਉਪ ਰਾਸ਼ਟਰਪਤੀ ਜੇ ਡੀ ਵੈਂਸ ਨੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਗੱਲ ਕੀਤੀ ਅਤੇ ਦੱਸਿਆ ਕਿ ਪਾਕਿਸਤਾਨ ਭਾਰਤ ਤੇ ਵੱਡਾ ਹਮਲਾ ਕਰਨ ਜਾ ਰਿਹਾ ਹੈ, ਪਰ ਅਸੀਂ ਕੁਝ ਸ਼ਰਤਾਂ ਮੰਨਣ ਤੋਂ ਇਨਕਾਰ ਕਰ ਦਿੱਤਾ ਅਤੇ ਪ੍ਰਧਾਨ ਮੰਤਰੀ ਮੋਦੀ ਨੇ ਪਾਕਿਸਤਾਨ ਦੀ ਧਮਕੀ ਦੀ ਬਿਲਕੁਲ ਵੀ ਪਰਵਾਹ ਨਹੀਂ ਕੀਤੀ ਸੀ। ਇਹ S. Jaishankar ਦੇ ਵੱਲੋਂ ਕਿਹਾ। ਉਹਨਾਂ ਨੇ ਅੱਗੇ ਕਿਹਾ ਕਿ ਇਸ ਦੇ ਉਲਟ ਪ੍ਰਧਾਨ ਮੰਤਰੀ ਨੇ ਸਪਸ਼ਟ ਤੌਰ ਤੇ ਸੰਕੇਤ ਦਿੱਤਾ, ਭਾਰਤ ਜ਼ਰੂਰ ਜਵਾਬ ਦੇਵੇਗਾ। ਜੈਸ਼ੰਕਰ ਨੇ ਗੱਲਬਾਤ ਦੇ ਵਿੱਚ ਦੱਸਿਆ ਕਿ ਪਾਕਿਸਤਾਨ ਨੇ ਸੱਚਮੁੱਚ ਉਸੇ ਰਾਤ ਭਾਰਤ ਤੇ ਹਮਲਾ ਵੀ ਕੀਤਾ ਸੀ, ਪਰ ਭਾਰਤੀ ਫੌਜਾਂ ਨੇ ਤੁਰੰਤ ਅਤੇ ਜ਼ੋਰਦਾਰ ਉਸ ਦਾ ਜਵਾਬ ਦਿੱਤਾ।
ਦਸ ਮਈ ਨੂੰ ਕੀ ਹੋਇਆ, ਉਹਦੇ ਬਾਰੇ ਵੀ ਉਹਨਾਂ ਨੇ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਦਸ ਮਈ ਦੀ ਸਵੇਰ ਨੂੰ ਉਹਨਾਂ ਦੀ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਦੇ ਨਾਲ ਗੱਲਬਾਤ ਹੋਈ। ਇਸ ਦੇ ਵਿੱਚ ਰੂਬੀਓ ਨੇ ਕਿਹਾ ਕਿ ਪਾਕਿਸਤਾਨ ਗੱਲਬਾਤ ਦੇ ਲਈ ਤਿਆਰ ਹੈ। ਉਸੇ ਦਿਨ ਦੁਪਹਿਰ ਨੂੰ ਪਾਕਿਸਤਾਨ ਦੇ D G M O major general Kashif Abdullah ਨੇ ਸਿੱਧੇ ਤੌਰ ਤੇ ਭਾਰਤ ਦੇ D G M O lieutenant general Rajiv Ghai ਨੂੰ ਫੋਨ ਕੀਤਾ ਅਤੇ ਜੰਗਬੰਦੀ ਦੀ ਅਪੀਲ ਕੀਤੀ ਸੀ, ਜਿਸ ਤੋਂ ਬਾਅਦ ਜੰਗਬੰਦੀ ਹੋਈ। ਮਤਲਬ ਸਿੱਧੇ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਕਿ ਪਾਕਿਸਤਾਨ ਨੇ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਮਤਲਬ ਅਮਰੀਕਾ ਦੇ ਵੱਲੋਂ ਫੋਨ ਕਰਕੇ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਅੱਜ ਭਾਰਤ ਤੇ ਹਮਲਾ ਕਰੇਗਾ ਔਰ ਜ਼ੋਰਦਾਰ ਹਮਲਾ ਕਰੇਗਾ, ਔਰ ਉਹਨਾਂ ਨੇ ਜ਼ੋਰਦਾਰ ਹਮਲਾ ਕੀਤਾ ਵੀ ਔਰ ਸਾਡੀਆਂ ਫੌਜਾਂ ਨੇ ਉਹਦਾ ਜਵਾਬ ਵੀ ਦਿੱਤਾ। ਅਸੀਂ ਤਾਂ ਵੀ ਨਹੀਂ ਡਰੇ ਔਰ ਜੰਗਬੰਦੀ ਦੇ ਲਈ ਕੋਈ ਵੀ ਵਪਾਰਕ ਸਮਝੌਤਾ ਨਹੀਂ ਹੋਇਆ। ਰਾਸ਼ਟਰਪਤੀ ਡੋਨਲਡ ਟਰੰਪ ਝੂਠ ਬੋਲ ਰਹੇ ਨੇ, ਭਾਰਤ ਕਿਸੇ ਦਬਾਅ ਦੇ ਵਿੱਚ ਨਹੀਂ ਆਇਆ। ਭਾਰਤ ਨੇ ਜੇ ਸੀਜ਼ ਫਾਇਰ ਕੀਤਾ ਹੈ ਤੇ ਡੀਜੀਐਮਓ ਪਾਕਿਸਤਾਨ ਦਾ ਫੋਨ ਆਇਆ ਸੀ ਭਾਰਤੀ ਡੀਜੀਐਮਓਜ਼ ਨੂੰ, ਉਸ ਤੋਂ ਬਾਅਦ ਜੰਗਬੰਦੀ ਹੋਈ ਹੈ। ਮਤਲਬ ਸਪਸ਼ਟ ਰੂਪ ਦੇ ਵਿੱਚ ਉਸ ਕਮਰੇ ਦੇ ਵਿੱਚ ਕੀ ਗੱਲ ਹੋਈ ਸੀ ਉਸ ਦਿਨ ਪ੍ਰਧਾਨ ਮੰਤਰੀ ਮੋਦੀ ਦੀ ਔਰ ਜੇਡੀ ਵੈਂਸ ਦੀ, ਉਸ ਗੱਲਬਾਤ ਦਾ ਜ਼ਿਕਰ ਜਿਹੜਾ ਹੈ ਉਹ S. Jaishankar ਦੇ ਵੱਲੋਂ ਕਰ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਦੇਸ਼ ਦਾ ਦੂਜਾ ਸਭ ਤੋਂ ਵੱਧ ਕਰਜ਼ਦਾਰ ਸੂਬਾ ਬਣਾਉਣ ਦਾ ਮਾਣ ਵੀ ਮਾਨ ਸਰਕਾਰ ਨੇ ਹਾਸਲ ਕਰ ਲਿਆ। ਦਰਅਸਲ ਪੰਜਾਬ ਸਰਕਾਰ ਚਾਲੂ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਦੀ ਦੂਜੀ ਤਿਮਾਹੀ ਦੇ ਵਿੱਚ ਪਚਾਸੀ ਸੌ ਕਰੋੜ ਦਾ ਕਰਜ਼ਾ ਚੁੱਕੇਗੀ। ਆਪਾਂ ਸਵੇਰ ਦੀ ਖਬਰ ਦੇ ਵਿੱਚ ਵੀ ਇਸ ਦਾ ਜ਼ਿਕਰ ਕੀਤਾ ਸੀ ਕਿ ਰਿਜ਼ਰਵ ਬੈਂਕ ਆਫ ਇੰਡੀਆ ਯਾਨੀ ਕਿ ਆਰ ਬੀ ਆਈ ਨੇ ਸੂਬਾ ਸਰਕਾਰ ਦੇ ਵੱਲੋਂ ਚੁੱਕੇ ਜਾਣ ਵਾਲੇ ਕਰਜ਼ੇ ਨੂੰ ਮਨਜ਼ੂਰੀ ਦੇ ਦਿੱਤੀ ਹੈ। ਪੰਜਾਬ ਸਰਕਾਰ ਦੇ ਵੱਲੋਂ ਜੁਲਾਈ ਤੋਂ ਸਤੰਬਰ ਤੱਕ ਹਰ ਹਫ਼ਤੇ ਕਰਜ਼ਾ ਚੁੱਕਿਆ ਜਾਣਾ ਹੈ। ਇਸ ਨੂੰ ਲੈ ਕੇ ਹੁਣ ਵਿਰੋਧੀ ਧਿਰਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ ਹੈ, ਇਹ ਭ੍ਰਿਸ਼ਟ ਘੁਟਾਲਿਆਂ ਵਾਲੀ ਆਪ ਸਰਕਾਰ ਜੋ ਦਿੱਲੀ ਤੋਂ ਚਲਾਈ ਜਾ ਰਹੀ ਹੈ, ਹਰ ਮਹੀਨੇ ਹਜ਼ਾਰਾਂ ਕਰੋੜ ਰੁਪਏ ਕਰਜ਼ਾ ਲੈ ਰਹੀ ਹੈ, ਪਰ ਵਿਕਾਸ ਜਾਂ ਬੁਨਿਆਦੀ ਢਾਂਚੇ ਉੱਪਰ ਕੁਝ ਵੀ ਖਰਚ ਇਹਨਾਂ ਦੇ ਵੱਲੋਂ ਨਹੀਂ ਕੀਤਾ ਜਾ ਰਿਹਾ। ਬਾਦਲ ਨੇ ਕਿਹਾ ਕਿ ਇਸ ਸਰਕਾਰ ਨੇ ਪੰਜਾਬ ਨੂੰ ਦੇਸ਼ ਦਾ ਦੂਜਾ ਸਭ ਤੋਂ ਵੱਧ ਕਰਜ਼ਦਾਰ ਸੂਬਾ ਬਣਾਉਣ ਦਾ ਮਾਣ ਵੀ ਹਾਸਲ ਕੀਤਾ ਹੈ, ਜਿਸ ਦੇ ਵਿੱਚ ਡੈਬਿਟ ਟੂ ਜੀਐਸਡੀਪੀ ਅਨੁਪਾਤ ਸੰਤਾਲੀ ਪ੍ਰਤੀਸ਼ਤ ਤੱਕ ਪਹੁੰਚ ਗਿਆ ਹੈ। ਪੰਜਾਬੀਆਂ ਨੂੰ ਇਹ ਜਾਣਨ ਦੀ ਜ਼ਰੂਰਤ ਹੈ ਕਿ ਇਹ ਕਰਜ਼ ਲਿਆ ਪੈਸਾ ਕਿੱਥੇ ਖਰਚ ਕੀਤਾ ਜਾ ਰਿਹਾ ਹੈ। ਇਹ ਸੁਖਬੀਰ ਬਾਦਲ ਨੇ ਸਵਾਲ ਚੱਕੇ ਨੇ। ਉਹਨਾਂ ਨੇ ਇਹ ਸਪਸ਼ਟ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਦੇ ਇਸ਼ਾਰੇ ਦੇ ਉੱਤੇ ਪੰਜਾਬ ਨੂੰ ਚਲਾ ਰਹੇ ਨੇ। ਬਾਹਰੀ ਲੋਕ ਆਪ ਦੇ ਖਜ਼ਾਨੇ ਭਰਨ ਦੇ ਲਈ ਜਾਣਬੁੱਝ ਕੇ ਇਸ ਨੂੰ ਦਿਵਾਲੀਆ ਕਰ ਰਹੇ ਨੇ। ਪੰਜਾਬ ਦੇ ਸਰਕਾਰੀ ਫੰਡਾਂ ਦੀ ਸ਼ਰੇਆਮ ਦੁਰਵਰਤੋਂ ਕੀਤੀ ਜਾ ਰਹੀ ਹੈ ਔਰ ਉਸ ਦੀ ਜਾਂਚ ਇੱਕ ਸੁਤੰਤਰ ਏਜੰਸੀ ਦੁਆਰਾ ਕੀਤੀ ਜਾਣੀ ਚਾਹੀਦੀ ਹੈ, ਸੁਖਬੀਰ ਬਾਦਲ ਨੇ ਅਪੀਲ ਕੀਤੀ ਹੈ। ਦੂਸਰੇ ਪਾਸੇ ਜੇਕਰ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਦੇ ਵੱਲੋਂ ਵੀ ਨਿਸ਼ਾਨੇ ਸਾਧੇ ਜਾ ਰਹੇ ਨੇ। ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਨੇ ਸੋਸ਼ਲ ਮੀਡੀਆ ਦੇ ਉੱਤੇ ਇਹ ਲਿਖਿਆ ਹੈ, ਉਹਨਾਂ ਨੇ ਕਿਹਾ, ਭਗਵੰਤ ਮਾਨ ਸਰਕਾਰ ਪੰਜਾਬ ਦੇ ਅਸਲ ਮਸਲਿਆਂ ਤੋਂ ਧਿਆਨ ਹਟਾ ਕੇ ਚੁੱਪਚਾਪ ਪੰਜਾਬ ਨੂੰ ਕਰਜ਼ੇ ਦੇ ਵਿੱਚ ਹੋਰ ਡੁਬੋ ਰਹੀ ਹੈ। ਜੁਲਾਈ ਤੋਂ ਸਤੰਬਰ ਤੱਕ ਭਗਵੰਤ ਮਾਨ ਸਰਕਾਰ ਪਚਾਸੀ ਸੌ ਕਰੋੜ ਰੁਪਏ ਦਾ ਕਰਜ਼ਾ ਚੁੱਕਣ ਦੀ ਤਿਆਰੀ ਦੇ ਵਿੱਚ ਹੈ। ਮਤਲਬ ਹਰ ਰੋਜ਼ ਬਾਨਵੇਂ ਕਰੋੜ ਰੁਪਏ ਦਾ ਕਰਜ਼ਾ ਔਰ ਹਰ ਹਫਤੇ ਪੰਜ ਸੌ ਤੋਂ ਪੰਦਰਾਂ ਸੌ ਕਰੋੜ ਰੁਪਏ ਤੱਕ ਦਾ ਨਵਾਂ ਕਰਜ਼ਾ ਜਿਹੜਾ ਸਰਕਾਰ ਦੇ ਵੱਲੋਂ ਲਿਆ ਜਾਏਗਾ। ਅਰਵਿੰਦ ਕੇਜਰੀਵਾਲ ਪੰਜਾਬੀਆਂ ਨੂੰ ਇਹ ਵੀ ਦੱਸਣ ਕਿ ਹਰ ਸਾਲ ਚੁਰੰਜਾ ਹਜ਼ਾਰ ਕਰੋੜ ਰੁਪਏ ਗੈਰ ਕਾਨੂੰਨੀ ਮਾਈਨਿੰਗ ਅਤੇ ਭ੍ਰਿਸ਼ਟਾਚਾਰ ਰੋਕਣ ਦੀ ਗਰੰਟੀ ਦੇ ਨਾਲ ਖਜ਼ਾਨੇ ਦੇ ਵਿੱਚ ਲਿਆਉਣ ਵਾਲਾ ਜੁਮਲਾ ਕਿੱਥੇ ਗਿਆ? ਪ੍ਰਗਟ ਸਿੰਘ ਦੇ ਵੱਲੋਂ ਇਹ ਵੱਡੇ ਸਵਾਲ ਆਮ ਆਦਮੀ ਪਾਰਟੀ ਤੇ ਚੁੱਕੇ ਗਏ ਨੇ। ਵਿਕਰਮ ਮਜੀਠੀਆ ਦੇ ਵਕੀਲ ਦਾ ਸਰਕਾਰ ਨੂੰ ਵੱਡਾ ਚੈਲੰਜ, ਐਨਡੀਪੀਐਸ ਲਗਾ ਕੇ ਦਿਖਾਓ। ਦਰਅਸਲ ਨਸ਼ੇ ਦੇ ਨਾਲ ਜੁੜੀ ਆਮਦਨ ਤੋਂ ਵੱਧ ਸੰਪਤੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਸੀਨੀਅਰ ਅਕਾਲੀ ਨੇਤਾ ਵਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ। ਹੁਣ ਇਸ ਮਾਮਲੇ ਦੇ ਵਿੱਚ ਨਾਰਕੋਟਿਕਸ ਕੰਟਰੋਲ ਬਿਊਰੋ ਯਾਨੀ ਕਿ ਐਨਸੀਬੀ ਵੀ ਮਜੀਠੀਆ ਦੇ ਨਾਲ ਪੁੱਛਗਿੱਛ ਕਰਨ ਦੇ ਲਈ ਤਿਆਰ ਹੋ ਗਈ ਹੈ। ਇਸ ਦੇ ਲਈ ਐਨਸੀਬੀ ਦੇ ਵੱਲੋਂ ਵਿਜੀਲੈਂਸ ਵਿਭਾਗ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਜੋ ਜਾਂਚ ਨੂੰ ਹੋਰ ਅੱਗੇ ਵਧਾਇਆ ਜਾ ਸਕੇ। ਇਸ ਦੇ ਨਾਲ ਹੀ ਹੋਰ ਕੇਂਦਰੀ ਜਾਂਚ ਏਜੰਸੀ ਵੀ ਇਸ ਕੇਸ ਤੇ ਨਜ਼ਰ ਬਣਾਈ ਹੋਈ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਦਾ ਹੁਣ ਵਿਰੋਧ ਕੀਤਾ ਜਾ ਰਿਹਾ ਹੈ ਕਿ ਜਦੋਂ ਅਸੀਂ ਹੁਣ ਕੇਸ ਨੂੰ ਦੇਖ ਰਹੇ ਹਾਂ ਤੇ ਐਨਸੀਬੀ ਪਹਿਲਾਂ ਇਸ ਮਾਮਲੇ ਦੇ ਵਿੱਚ ਕਿਉਂ ਨਹੀਂ ਆਈ। ਆਮ ਆਦਮੀ ਪਾਰਟੀ ਦੇ ਵੱਲੋਂ ਐਨਸੀਬੀ ਦੀ ਐਂਟਰੀ ਦੇ ਉੱਪਰ ਸਵਾਲ ਖੜੇ ਕੀਤੇ ਜਾ ਰਹੇ ਨੇ। ਮਜੀਠੀਆ ਖਿਲਾਫ ਨਸ਼ੇ ਦੇ ਇਲਜ਼ਾਮਾਂ ਅਤੇ ਆਮਦਨ ਤੋਂ ਵੱਧ ਜਾਇਦਾਦ ਇਕੱਠੀ ਕਰਨ ਦੇ ਮਾਮਲੇ ਨੇ ਪੰਜਾਬ ਦੀ ਰਾਜਨੀਤੀ ਦਾ ਮਾਹੌਲ ਬਿਲਕੁਲ ਗਰਮਾ ਦਿੱਤਾ ਹੈ ਅਤੇ ਹੁਣ ਕੇਸ ਦੀ ਜਾਂਚ ਦਾਇਰਾ ਇਹਦਾ ਜਾਂਚ ਦਾ ਦਾਇਰਾ ਹੈ ਉਹ ਹੋਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਐਨਸੀਬੀ ਵੀ ਇਹਦੇ ਵਿੱਚ ਐਂਟਰ ਹੋ ਗਈ ਹੈ। ਦੂਸਰੇ ਪਾਸੇ ਵਿਜੀਲੈਂਸ ਦੀ ਕੋਸ਼ਿਸ਼ ਹੈ ਕਿ ਦੋ ਜੁਲਾਈ ਨੂੰ ਯਾਨੀ ਕਿ ਕੱਲ ਜਦੋਂ ਵਿਕਰਮ ਮਜੀਠੀਆ ਨੂੰ ਰਿਮਾਂਡ ਉਹਨਾਂ ਦਾ ਖਤਮ ਹੋ ਰਿਹਾ ਤੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਤਾਂ ਅਗਲੇ ਪੜਾਅ ਦੀ ਕਾਰਵਾਈ ਕੀਤੀ ਜਾਵੇ। ਉੱਥੇ ਹੀ ਵਿਕਰਮ ਮਜੀਠੀਆ ਦੇ ਸੋਸ਼ਲ ਮੀਡੀਆ ਅਕਾਊਂਟ ਐਕਸ, ਜਿਹਨੂੰ ਪਹਿਲਾਂ ਟਵਿੱਟਰ ਕਿਹਾ ਜਾਂਦਾ ਸੀ, ਉਹਦੇ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ। ਇਸ ਪੋਸਟ ਦੇ ਵਿੱਚ ਉਹਨਾਂ ਦੇ ਵਕੀਲ ਦਮਨਵੀਰ ਸਿੰਘ ਸੋਬਤੀ ਨੇ ਲਿਖਿਆ ਹੈ, ਮੇਰਾ ਖੁੱਲ੍ਹਾ ਚੈਲੰਜ ਹੈ ਡੀਜੀਪੀ ਪੰਜਾਬ, ਵਿਜੀਲੈਂਸ ਚੀਫ ਅਤੇ ਪੰਜਾਬ ਦੇ ਏਜੀ ਨੂੰ, ਇੱਕ ਵੀ ਛੋਟੀ ਤੋਂ ਛੋਟੀ ਜਿਹੜੀ ਐਨਡੀਪੀਐਸ ਦੀ ਧਾਰਾ ਲਗਾ ਕੇ ਦਿਖਾਓ। ਇਹ ਪੋਸਟ ਮਜੀਠੀਆ ਦੇ ਵਕੀਲ ਦੇ ਵੱਲੋਂ ਪ੍ਰਸ਼ਾਸਨਿਕ ਜਾਂਚ ਉੱਤੇ ਸਵਾਲੀਆ ਨਿਸ਼ਾਨ ਖੜੇ ਕਰ ਰਹੀ ਹੈ ਔਰ ਉਹਨਾਂ ਦੇ ਵੱਲੋਂ ਚੈਲੰਜ ਕੀਤਾ ਗਿਆ ਹੈ ਕਿ ਤੁਸੀਂ ਕੋਈ ਵੀ ਐਨਡੀਪੀਐਸ ਦਾ ਜਿਹੜਾ ਐਨਡੀਪੀਐਸ ਦਾ ਜਿਹੜਾ ਮਾਮਲਾ ਹੈ ਇਸ ਕੇਸ ਦੇ ਵਿੱਚ ਨਹੀਂ ਹੈ। ਇਹ ਸਿਰਫ ਪੂਰਾ ਟੋਟਲੀ ਕੇਸ ਜਿਹੜਾ ਹੈ ਉਹ ਜਾਇਦਾਦ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੈ, ਨਾ ਕਿ ਐਨਡੀਪੀਐਸ ਦਾ। ਇਸ ਕਰਕੇ ਸਰਕਾਰ ਝੂਠਾ ਪ੍ਰਚਾਰ ਕਰ ਰਹੀ ਹੈ। ਅੱਜ ਮਜੀਠੀਆ ਦੇ ਦਫ਼ਤਰ ਨੂੰ ਤਾਲਾ ਵੀ ਲਗਾ ਦਿੱਤਾ ਗਿਆ, ਜਿਸ ਤੋਂ ਬਾਅਦ ਗਨੀਵ ਕੌਰ ਮਜੀਠੀਆ ਪੁਲਿਸ ਦੇ ਨਾਲ ਬਹਿਸਦੇ ਹੋਏ ਵੀ ਨਜ਼ਰ ਆਏ ਨੇ।
ਨਾ ਆਟਾ ਨਾ ਆਟਾ ਮਿਲ ਰਿਹਾ ਹੈ, ਨਾ ਦਾਲ ਮਿਲ
ਆਪਣੇ ਦਫ਼ਤਰ ਜਾਣ ਦੇ ਨਾਲ।
ਲੱਕੀ ਏਜੰਸੀ ਬਾਹਰ ਕੱਢ।
ਰਹੀ ਹੈ, ਨਾ ਕੁਝ ਮਿਲ ਰਿਹਾ ਲੋਕਾਂ ਨੂੰ। ਸਰਕਾਰ ਨੂੰ ਇਹ ਸਾਰਾ ਕੁਝ ਤਾਂ ਦਿਸ ਹੀ ਨਹੀਂ ਰਿਹਾ। ਕੀ ਦਿਸ ਰਿਹਾ? ਬਿਕਰਮ ਮਜੀਠੀਆ, ਕੱਲਾ ਬਿਕਰਮ ਮਜੀਠੀਆ ਦਿਸਦਾ ਹੈ ਸਾਰਿਆਂ ਨੂੰ। ਕਿਉਂ
ਲੋਕਾਂ ਦੇ ਪੁੱਤ ਮਰਨ ਦੇ।
ਕਿਉਂ ਮਿਲਦਾ ਹੈ?
ਕੀ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਭੇਜ ਕੇ ਪੰਜਾਬ ਦਾ ਭਲਾ ਹੋ ਸਕਦਾ?
ਕਿਉਂ ਦਿਸਦਾ ਹੈ? ਕਿਉਂਕਿ ਬਿਕਰਮ ਮਜੀਠੀਆ ਇਹਨਾਂ ਨੂੰ ਐਕਸਪੋਜ਼ ਕਰਦਾ ਹੈ।
ਮਤਲਬ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ ਇੱਥੇ? ਇਹਨਾਂ ਦੀ ਸਰਕਾਰ 'ਚ ਡੀਏ ਦੇ ਕੇਸ ਹੈ ਕਿ ਨਹੀਂ ਹੈ? ਉਹਨਾਂ ਨੂੰ ਕਿਉਂ ਨਹੀਂ ਕਰਦੇ? ਜਾਖੜ ਸਾਹਿਬ ਨੇ ਕਿਹਾ ਹੈ, ਸਾਰਿਆਂ ਨੇ ਕਿਹਾ ਹੈ, ਉਹਨਾਂ ਨੂੰ ਕਿਉਂ ਨਹੀਂ ਦੇਖਦੇ? ਕੇਸ ਪਾਇਆ ਇਹਨਾਂ ਨੇ ਡੀਏ ਦਾ, ਗੱਲਾਂ ਕਰਦੇ ਡਰੱਗਸ ਦੀ। ਮਿਲੇ ਡਰੱਗਸ? ਦੱਸਿਆ ਤੁਹਾਨੂੰ ਕਿੱਥੋਂ ਲੱਭੇ? ਲੱਭੇ?
ਇੱਕ ਜਿਹੜੇ ਲੈਪਟਾਪ ਦੀ ਗੱਲ ਹੋ ਰਹੀ, ਕਹਿ ਰਹੇ ਤੁਹਾਡੇ ਬੱਚਿਆਂ ਦੇ
ਐਸੈਟਸ, ਐਸੈਟਸ ਕਹਿੰਦੇ ਹੈ, ਡਿਸਪ੍ਰੋਪੋਰਸ਼ਨੇਟ ਐਸੈਟਸ ਪੰਜ ਸੌ ਚਾਲੀ ਕਰੋੜ। ਜੇ ਨਹੀਂ ਲੱਭੇ ਨਾ, ਦੇਣਗੇ ਸਾਨੂੰ? ਦੱਸੋ, ਦੇਣਗੇ ਸਾਨੂੰ?
ਪਰ ਬੀਬਾ ਜੀ, ਇਹ ਜਿਹੜਾ ਛੱਬੀ ਮੋਬਾਈਲ ਦਾ ਕਿਹਾ ਜਾ ਰਿਹਾ ਸੀ, ਤੁਸੀਂ ਵੀ ਉਸ ਟਾਈਮ ਘਰ ਦੇ ਵਿੱਚ ਮੌਜੂਦ ਸੀ?
ਲੈਪਟਾਪ ਕਹਿ ਰਹੇ ਕਿ ਬੱਚਿਆਂ ਦੇ ਲੈਪਟਾਪ।
ਲੈਪਟਾਪ ਸੀ, ਕੀ ਕੁਝ ਬਰਾਮਦੀ ਹੋਈ ਸੀ ਉਸ ਟਾਈਮ? ਤੁਸੀਂ ਤਾਂ ਅੰਦਰ ਸੀ ਕਾਫੀ।
ਦੇਖੋ ਜੀ, ਮੇਰੇ ਕਹਿਣ ਨਾਲ ਤਾਂ ਕੋਈ ਸੱਚ ਨਹੀਂ ਮੰਨੂਗਾ।
ਜੀ।
ਜਿਹੜਾ ਉਹਨਾਂ ਦਾ ਕਾਗਜ਼ ਹੈ ਨਾ, ਫਰਦ ਜਿਹੜਾ ਲਿਖ ਕੇ ਦਿੰਦੇ ਹੈ ਕਿ ਇਹ ਬਰਾਮਦ ਹੋਇਆ ਹੈ, ਤੁਸੀਂ ਉਹ ਪੜ੍ਹ ਲਓ, ਤੁਹਾਨੂੰ ਸਾਰਾ ਸੱਚ ਮਿਲ ਜਾਊਗਾ।
ਜੀ, ਜੀ।
ਪਰ ਤੁਹਾਡੇ ਆਪਣੇ ਦਫ਼ਤਰ ਜਾਇਆ ਲਾਅ ਐਂਡ ਆਰਡਰ ਖਰਾਬ ਹੁੰਦਾ, ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਲਾਅ ਐਂਡ ਆਰਡਰ ਦੇ ਕਰਕੇ ਇੱਥੇ ਇਹ ਸਾਰਾ ਪ੍ਰਬੰਧ ਕੀਤਾ।
ਫੋਰਸ ਬੜੀ
ਚਲੋ, ਲਾਅ ਐਂਡ ਆਰਡਰ, ਤੁਹਾਨੂੰ ਲੱਗਦਾ ਹੈ ਕਿ ਮੈਂ ਇੱਥੇ ਲਾਅ ਐਂਡ ਆਰਡਰ ਖਰਾਬ ਕੀਤਾ ਹੈ? ਮੈਂ ਧੱਕਾ ਮਾਰਿਆ ਕਿਸੇ ਨੂੰ? ਮੈਂ ਕਿਸੇ ਨੂੰ ਦਬਕਾ ਮਾਰਿਆ ਹੈ? ਮੈਂ ਕਿਸੇ ਪੁਲਿਸ ਵਾਲੇ ਨੂੰ ਜੇ ਦਬਕਾ ਮਾਰਿਆ ਹੋਇਆ ਹੋਏ ਤਾਂ ਮੈਨੂੰ ਦੱਸੋ।
ਪਰ ਕਿਉਂ ਡਰ ਦਾ ਡਰ ਕਿਉਂ ਲੱਗਦਾ? ਤੁਸੀਂ ਕਿਹਾ ਬਿਕਰਮ ਮਜੀਠੀਆ ਨਜ਼ਰ-
ਵਿਕਰਮ ਮਜੀਠੀਏ ਤੋਂ ਸਾਰੇ ਡਰਦੇ ਨੇ। ਉਹ ਐਕਸਪੋਜ਼ ਕਰਦਾ ਹੈ ਉਹਦਾ, ਉਹਨੂੰ ਇੰਨਾ ਵੱਡਾ ਇਹਨਾਂ ਨੇ ਬਣਾਤਾ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ ਦੁਆਲੇ ਕੁਝ ਨਹੀਂ ਦਿਸਦਾ, ਕੱਲਾ ਬਿਕਰਮ ਮਜੀਠੀਆ ਦਿਸਦਾ।
ਮੈਮ, ਕੱਲ ਰਿਮਾਂਡ ਖਤਮ ਹੋ ਜਾਣਾ, ਅਗਲੀ ਰਣਨੀਤੀ ਮੈਂ ਕੀ ਰਹੇਗੀ?
ਹਾਂਜੀ?
ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਕੀ ਰਣਨੀਤੀ ਰਹੇਗੀ?
ਮਜੀਠੀਆ ਸਾਹਿਬ ਦਾ ਰਿਮਾਂਡ।
ਉਹ ਰਣਨੀਤੀ ਤਾਂ ਵਕੀਲ ਬਣਾਉਣਗੇ। ਮੈਂ ਤਾਂ ਮੈਂ ਅਸੀਂ ਤਾਂ ਆਪਣੇ ਬੰਦਿਆਂ ਨਾਲ ਹੈ।
ਮਤਲਬ ਪਰਿਵਾਰ-
ਸਾਡੇ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਹੈ। ਉਹਨਾਂ ਦੀ ਅਰਦਾਸਾਂ ਬੇਨਤੀਆਂ ਸਦਕੇ ਪਿਛਲੀ ਵਾਰੀ ਉਹ ਮਜੀਠਾ ਸਾਹਿਬ ਬਾਹਰ ਆਏ ਸੀਗੇ, ਜਿੱਤ ਕੇ ਆਏ ਸੀ, ਐਤਕੀ ਵੀ ਆਉਣਗੇ।
ਆਖਰੀ ਸਵਾਲ, ਜਦੋਂ ਬਿਕਰਮ ਮਜੀਠੀਆ ਨੂੰ ਪੁਲਿਸ ਲੈ ਕੇ ਜਾਂਦੀ ਹੈ, ਉਹ ਆਪਣੇ ਬੱਚਿਆਂ ਨੂੰ ਇੱਕ ਗੱਲ ਕਹਿੰਦੇ ਨੇ ਕਿ ਅਸੀਂ ਗੁਰੂ ਦੇ ਸਿੰਘ ਆ। ਕੀ ਪਰਿਵਾਰ ਕਿਸੇ ਤਰੀਕੇ ਦੇ ਨਾਲ ਕੋਈ ਡੋਲਿਆ ਜਾਂ ਕੋਈ ਘਬਰਾਹਟ?
ਤੁਹਾਨੂੰ ਲੱਗਦਾ ਹੈ ਕਿ ਅਸੀਂ ਘਬਰਾਏ ਹੋਏ ਹਾਂ? ਘਬਰਾਇਆ ਕੌਣ ਹੈ? ਇਹ ਜਿਹੜੇ ਸਾਨੂੰ ਅੰ- ਦਫ਼ਤਰ 'ਚ ਨਹੀਂ ਬੈਠਣ ਦੇ ਰਹੇ।
ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਇੱਕ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ। ਇਨਵੈਸਟੀਗੇਸ਼ਨ ਜੋ ਜਿਵੇਂ ਜਿਵੇਂ ਚੱਲ ਰਹੀ ਹੈ, ਉੱਦਾਂ ਉੱਦਾਂ ਤਫਤੀਸ਼ ਜਿਹੜੇ ਤੁਹਾਡੇ ਫੈਕਟਸ ਆਣਗੇ, ਤੁਹਾਡੇ ਸਾਹਮਣੇ ਸ਼ੇਅਰ ਕੀਤੇ ਜਾਣਗੇ।
ਸਰ, ਬਿਕਰਮ ਸਿੰਘ ਮਜੀਠੀਆ ਨੂੰ ਲਿਆਂਦਾ ਜਾ ਰਿਹਾ ਜੀ?
ਇਹ ਪਤਾ ਨਹੀਂ ਜੀ, ਇਹ ਸਾਡੀ ਜਿਹੜੀ ਹੈਗੀ ਹੈ ਵਿਜੀਲੈਂਸ ਦੀ ਟੀਮ ਦਾ ਕਾਲ ਹੈਗਾ ਜੀ। ਅਸੀਂ ਤਾਂ ਇੱਥੇ ਆਏ ਸੀਗੇ, ਸਾਨੂੰ ਪਤਾ ਲੱਗਿਆ ਕਿ ਇੱਥੇ ਕੋਈ।
ਅੱਜ ਤੋਂ ਦੇਸ਼ ਅੰਦਰ ਛੇ ਵੱਡੇ ਬਦਲਾਅ ਹੋ ਰਹੇ ਨੇ, ਇਹਨਾਂ ਬਾਰੇ ਤੁਹਾਡੇ ਲਈ ਜਾਣਨਾ ਬੜਾ ਜ਼ਰੂਰੀ ਹੈ। ਦਰਅਸਲ ਜੁਲਾਈ ਦੇ ਵਿੱਚ ਛੇ ਵੱਡੇ ਬਦਲਾਅ ਹੋਏ ਨੇ। ਅੱਜ ਤੋਂ ਰੇਲ ਯਾਤਰਾ ਮਹਿੰਗੀ ਹੋ ਗਈ ਹੈ। ਤਤਕਾਲ ਟਿਕਟਾਂ ਬੁੱਕ ਕਰਨ ਦੇ ਲਈ I R C T C ਖਾਤੇ ਨੂੰ ਆਧਾਰ ਦੇ ਨਾਲ ਜੋੜਨਾ ਪਏਗਾ। ਇਸ ਤੋਂ ਇਲਾਵਾ ਪੈਨ ਕਾਰਡ ਬਣਾਉਣ ਦੇ ਲਈ ਹੁਣ ਆਧਾਰ ਕਾਰਡ ਲਾਜ਼ਮੀ ਹੋ ਗਿਆ ਹੈ। ਦਰਅਸਲ ਉੱਨੀ ਕਿਲੋਗ੍ਰਾਮ ਵਪਾਰਕ ਗੈਸ ਸਿਲੰਡਰ ਅੱਜ ਤੋਂ ਅਠਵੰਜਾ ਰੁਪਏ ਪੰਜਾਹ ਪੈਸੇ ਸਸਤਾ ਹੋ ਗਿਆ ਹੈ। ਦਿੱਲੀ ਦੇ ਵਿੱਚ ਇਸ ਦੀ ਕੀਮਤ ਪਹਿਲਾਂ ਸੋਲਾਂ ਸੌ ਪੈਂਹਠ ਰੁਪਏ ਹੋ ਗਈ ਹੈ। ਪਹਿਲਾਂ ਇਸ ਦੀ ਕੀਮਤ ਸਤਾਰਾਂ ਸੌ ਤੇਈ ਰੁਪਏ ਸੀ, ਹੁਣ ਸੋਲਾਂ ਸੌ ਪੈਂਹਠ ਹੋ ਗਈ ਹੈ। ਔਰ ਮੁੰਬਈ ਦੇ ਵਿੱਚ ਸੋਲਾਂ ਸੌ ਸੋਲਾਂ ਰੁਪਏ ਪੰਜਾਹ ਪੈਸੇ ਔਰ ਅਠਵੰਜਾ ਰੁਪਏ ਘਟਾ ਕੇ ਘਟਾ ਦਿੱਤੇ ਗਏ ਨੇ। ਪਹਿਲਾਂ ਇਹਦੀ ਸੋਲਾਂ ਸੌ ਚੁਹੱਤਰ ਰੁਪਏ ਇਹਦੀ ਕੀਮਤ ਜਿਹੜੀ ਸੀਗੀ ਉਹ ਮੁੰਬਈ ਦੇ ਵਿੱਚ ਸੀ। ਜੇਕਰ ਇਹਨਾਂ ਛੇ ਵੱਡੇ ਬਦਲਾਵਾਂ ਦੇ ਵਿੱਚੋਂ ਤਿੰਨ ਬਹੁਤ ਵੱਡੇ ਬਦਲਾਅ ਜਿਹੜੇ ਤੁਹਾਡੀ ਜ਼ਿੰਦਗੀ ਦੇ ਉੱਪਰ ਸਿੱਧਾ ਪ੍ਰਭਾਵ ਜਿਨ੍ਹਾਂ ਦਾ ਪੈਂਦਾ ਹੈ, ਉਹਦੀ ਜੇਕਰ ਗੱਲ ਕਰੀਏ ਤੇ ਅੱਜ ਤੋਂ ਰੇਲ ਯਾਤਰਾ ਮਹਿੰਗੀ ਹੋ ਗਈ ਹੈ। ਨਾਨ ਏਸੀ ਮੇਲ ਐਕਸਪ੍ਰੈਸ ਟ੍ਰੇਨਾਂ ਦਾ ਕਿਰਾਇਆ ਪ੍ਰਤੀ ਕਿਲੋਮੀਟਰ ਇੱਕ ਪੈਸਾ ਅਤੇ ਏਸੀ ਕਲਾਸ ਦਾ ਕਿਰਾਇਆ ਪ੍ਰਤੀ ਕਿਲੋਮੀਟਰ ਦੋ ਪੈਸੇ ਵਧਾ ਦਿੱਤਾ ਗਿਆ ਹੈ। ਇਹ ਫੈਸਲਾ ਰੇਲਵੇ ਨੂੰ ਦਰਪੇਸ਼ ਵਾਧੇ ਖਰਚਿਆਂ ਅਤੇ ਰੱਖ ਰਖਾਵ ਦੀ ਲਾਗਤ ਨੂੰ ਦੇਖਦੇ ਹੋਏ ਲਿਆ ਗਿਆ ਹੈ। ਰੇਲਵੇ ਨੇ ਨਾਨ ਏਸੀ ਮੇਲ ਐਕਸਪ੍ਰੈਸ ਟ੍ਰੇਨਾਂ ਦਾ ਕਿਰਾਇਆ ਪ੍ਰਤੀ ਕਿਲੋਮੀਟਰ ਇੱਕ ਪੈਸਾ ਵਧਾ ਦਿੱਤਾ ਹੈ। ਇਸ ਦੇ ਨਾਲ ਹੀ ਏਸੀ ਕਲਾਸ ਜਿਵੇਂ ਕਿ ਏਸੀ ਟੂ ਟੀਅਰ, ਏਸੀ ਥ੍ਰੀ ਟੀਅਰ ਲਈ ਪ੍ਰਤੀ ਕਿਲੋਮੀਟਰ ਦੋ ਪੈਸੇ ਦਾ ਵਾਧਾ ਹੋਏਗਾ। ਯਾਨੀ ਜੇਕਰ ਤੁਸੀਂ ਪੰਜ ਸੌ ਕਿਲੋਮੀਟਰ ਦੀ ਯਾਤਰਾ ਕਰ ਰਹੇ ਹੋ ਤਾਂ ਤੁਹਾਨੂੰ ਨਾਨ ਏਸੀ ਦੇ ਵਿੱਚ ਪੰਜ ਰੁਪਏ ਅਤੇ ਏਸੀ ਦੇ ਵਿੱਚ ਦਸ ਰੁਪਏ ਹੋਰ ਦੇਣੇ ਪੈਣਗੇ। ਇਸ ਦੇ ਨਾਲ ਹੀ ਤੁਹਾਨੂੰ ਇੱਕ ਹਜ਼ਾਰ ਕਿਲੋਮੀਟਰ ਦੀ ਯਾਤਰਾ ਦੇ ਲਈ ਏਸੀ ਦੇ ਵਿੱਚ ਵੀਹ ਰੁਪਏ ਅਤੇ ਨਾਨ ਏਸੀ ਦੇ ਲਈ ਦਸ ਰੁਪਏ ਹੋਰ ਦੇਣੇ ਪੈਣਗੇ। ਸੋ ਇਹ ਜਿਹੜਾ ਵਾਧਾ ਛੋਟਾ ਵਾਧਾ ਹੈ, ਪਰ ਵਾਧਾ ਰੇਲਵੇ ਦੇ ਵੱਲੋਂ ਕੀਤਾ ਗਿਆ ਤਾਂ ਕਿ ਉਹਨਾਂ ਨੂੰ ਜਿਹੜੀਆਂ ਦਰਪੇਸ਼ ਆ ਰਹੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਨਜਿੱਠਿਆ ਜਾ ਸਕੇ। ਹੁਣ ਗੱਲ ਕਰਾਂਗੇ, ਇਹ ਵੀ ਖਬਰ ਰੇਲਵੇ ਦੇ ਨਾਲ ਹੀ ਜੁੜੀ ਹੋਈ ਹੈ। ਹੁਣ ਤਤਕਾਲ ਟਿਕਟ ਬੁਕਿੰਗ ਦੇ ਸਮੇਂ ਯਾਤਰੀਆਂ ਦੇ ਲਈ ਆਧਾਰ ਦੇ ਨਾਲ ਡਿਜੀਟਲ ਵੈਰੀਫਿਕੇਸ਼ਨ ਕਰਵਾਉਣਾ ਜ਼ਰੂਰੀ ਹੋਏਗਾ, ਯਾਨੀ ਕਿ ਤੁਹਾਨੂੰ ਆਪਣਾ ਆਧਾਰ I R C T C ਖਾਤੇ ਦੇ ਨਾਲ ਲਿੰਕ ਕਰਵਾਉਣਾ ਪਏਗਾ। ਆਧਾਰ ਵੈਰੀਫਿਕੇਸ਼ਨ ਵਾਲੇ ਉਪਭੋਗਤਾ ਨੂੰ ਟਿਕਟ ਬੁਕਿੰਗ ਦੌਰਾਨ O T P ਮਿਲੇਗਾ, ਜਿਸ ਨੂੰ ਐਂਟਰ ਕਰਕੇ ਉਹ ਵੈਰੀਫਿਕੇਸ਼ਨ ਪੂਰਾ ਕਰਨ ਤੋਂ ਬਾਅਦ ਟਿਕਟਾਂ ਨੂੰ ਬੁੱਕ ਕਰਵਾ ਸਕੇਗਾ। ਤਤਕਾਲ ਬੁਕਿੰਗ ਵਿੰਡੋ ਖੁੱਲ੍ਹਣ ਦੇ ਪਹਿਲੇ ਦਸ ਮਿੰਟਾਂ ਦੇ ਵਿੱਚ ਸਿਰਫ ਉਹਨਾਂ ਯਾਤਰੀਆਂ ਨੂੰ ਟਿਕਟਾਂ ਬੁੱਕ ਕਰਨ ਦੀ ਇਜਾਜ਼ਤ ਦਿੱਤੀ ਜਾਏਗੀ ਜਿਨ੍ਹਾਂ ਦਾ I R C T C ਖਾਤਾ ਆਧਾਰ ਦੇ ਨਾਲ ਵੈਰੀਫਾਈ ਹੋ ਚੁੱਕਾ ਹੋਏਗਾ। ਵਿੰਡੋ ਖੁੱਲ੍ਹਣ ਦੇ ਪਹਿਲੇ ਦਸ ਮਿੰਟਾਂ ਦੇ ਵਿੱਚ I R C T C ਦੇ ਅਧਿਕਾਰਕ ਏਜੰਟ ਵੀ ਟਿਕਟਾਂ ਬੁੱਕ ਨਹੀਂ ਕਰ ਸਕਣਗੇ, ਜਿਸ ਕਾਰਨ ਦਲਾਲਾਂ ਅਤੇ ਹੋਰ ਜਿਹੜੇ ਲੋਕ ਨੇ ਉਹਨਾਂ ਦੀ ਦਖਲ ਅੰਦਾਜ਼ੀ ਇਸ ਚੀਜ਼ ਦੇ ਵਿੱਚ ਘਟਾਈ ਜਾ ਸਕੇ, ਮਤਲਬ ਤਤਕਾਲ ਟਿਕਟਾਂ ਆਮ ਲੋਕਾਂ ਨੂੰ ਮਿਲ ਸਕਣ। ਇਸ ਨਾਲ ਕੀ ਹੋਏਗਾ? ਇਸ ਦੇ ਨਾਲ ਵੱਡਾ ਬਦਲਾਅ ਹੋਏਗਾ, ਲੋੜਵੰਦ ਅਤੇ ਸਹੀ ਯਾਤਰੀ ਪੁਸ਼ਟੀ ਕੀਤੀਆਂ ਟਿਕਟਾਂ ਹਾਸਲ ਕਰ ਸਕਣਗੇ। ਇਸ ਨਾਲ ਜਾਲੀ I D, ਏਜੰਟਾਂ ਦੀ ਧੋਖਾਧੜੀ ਅਤੇ ਬੋਟਾਂ ਦੁਆਰਾ ਬੁਕਿੰਗ ਤੇ ਰੋਕ ਲੱਗੇਗੀ ਅਤੇ ਆਮ ਯਾਤਰੀਆਂ ਦੇ ਲਈ ਇਸ ਦੀ ਪੁਸ਼ਟੀ ਕੀਤੀਆਂ ਗਈਆਂ ਟਿਕਟਾਂ ਪ੍ਰਾਪਤ ਹੋਣੀਆਂ ਆਸਾਨ ਹੋ ਜਾਣਗੀਆਂ। ਮਤਲਬ ਪਹਿਲਾਂ ਆਮ ਲੋਕਾਂ ਨੂੰ ਜਦੋਂ ਤਤਕਾਲ ਵਿੰਡੋ ਖੁੱਲ੍ਹਦੀ ਸੀ, ਜਿਹੜੇ ਹੋਰ ਬੁਕਿੰਗ ਕਰਨ ਵਾਲੇ ਲੋਕ ਹੁੰਦੇ ਸੀ, ਡੀਲਰ ਹੁੰਦੇ ਸੀ, ਉਹ ਪਹਿਲਾਂ ਹੀ ਉਹ ਜਾ ਕੇ ਬੁਕਿੰਗ ਕਰਾ ਲੈਂਦੇ ਸੀ ਔਰ ਆਮ ਲੋਕਾਂ ਨੂੰ ਤਤਕਾਲ ਟਿਕਟਾਂ ਨਹੀਂ ਮਿਲ ਪਾਉਂਦੀਆਂ ਸੀ। ਪਰ ਸਰਕਾਰ ਨੇ ਹੁਣ ਇਸ ਨੂੰ ਆਧਾਰ ਦੇ ਨਾਲ ਜੋੜ ਕੇ O T P ਦੇ ਆਧਾਰ ਦੇ ਉੱਤੇ ਟਿਕਟਾਂ ਜਿਹੜੀਆਂ ਵਿੰਡੋ ਤੇ ਮਿਲਣਗੀਆਂ। ਮਤਲਬ ਦਸ ਮਿੰਟ ਪਹਿਲਾਂ ਉਹਨਾਂ ਆਮ ਲੋਕਾਂ ਨੂੰ ਟਿਕਟਾਂ ਮਿਲਣਗੀਆਂ, ਉਸ ਤੋਂ ਬਾਅਦ ਜਿਹੜੀ ਟਿਕਟ ਹੈ ਉਹ ਫਿਰ ਬਾਕੀ ਲੋਕਾਂ ਨੂੰ ਵੀ ਮਿਲ ਸਕੇਗੀ। ਇੱਕ ਅਗਲੀ ਜਿਹੜੀ ਖਬਰ ਹੈ ਉਹ ਉਹ ਵੀ ਇਸੇ ਦੇ ਵਿੱਚ ਜੁੜੀ ਹੋਈ ਹੈ। ਇਹ ਵੀ ਇੱਕ ਵੱਡਾ ਬਦਲਾਅ ਹੋਣ ਜਾ ਰਿਹਾ ਅੱਜ। ਸਰਕਾਰ ਨੇ ਪੈਨ ਕਾਰਡ ਦੇ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਹੈ। ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਪੈਨ ਕਾਰਡ ਦੇ ਲਈ ਅਰਜ਼ੀ ਦੇਣ ਦੇ ਲਈ ਆਧਾਰ ਕਾਰਡ ਲਾਜ਼ਮੀ ਹੋ ਗਿਆ ਹੈ। ਜੇਕਰ ਤੁਹਾਡੇ ਕੋਲ ਆਧਾਰ ਨਹੀਂ ਹੈ ਤਾਂ ਤੁਸੀਂ ਪੈਨ ਕਾਰਡ ਨਹੀਂ ਲੈ ਸਕੋਗੇ ਔਰ ਆਧਾਰ ਕਾਰਡ ਦੀ ਕੀਮਤ ਤੁਸੀਂ ਦੇਸ਼ ਦੇ ਵਿੱਚ ਸਮਝੋ, ਇਸ ਕਰਕੇ ਪੈਨ ਕਾਰਡ ਬਣਵਾਉਣ ਦੇ ਲਈ ਵੀ ਹੁਣ ਆਧਾਰ ਕਾਰਡ ਜ਼ਰੂਰੀ ਹੋਏਗਾ। ਸੋ ਅੱਜ ਦੇ ਦਿਨ ਦੇ ਵਿੱਚ ਇਹ ਹੋਏ ਵੱਡੇ ਬਦਲਾਅ ਨੇ ਜਿਹੜੇ ਹੁਣ ਅੱਗੇ ਤੁਹਾਡੀ ਜ਼ਿੰਦਗੀ ਦੇ ਨਾਲ ਚੱਲਦੇ ਰਹਿਣਗੇ। ਅੱਜ ਪੰਜਾਬ ਦੇ ਲਈ ਇੱਕ ਚੰਗੀ ਖਬਰ ਹੈ, ਕਿਉਂਕਿ ਰੋਪੜ ਦੇ ਛੇ ਸਾਲਾਂ ਤੇਗਵੀਰ ਨੇ ਯੂਰਪ ਦੀ ਸਭ ਤੋਂ ਉੱਚੀ ਚੋਟੀ ਫਤਿਹ ਕਰਕੇ ਇੱਕ ਨਵਾਂ ਵਿਸ਼ਵ ਰਿਕਾਰਡ ਬਣਾਇਆ। ਦਰਅਸਲ ਰੋਪੜ ਦੇ ਛੇ ਸਾਲਾ ਤੇਗਵੀਰ ਸਿੰਘ ਨੇ ਰੂਸ ਦੇ ਵਿੱਚ ਅਠਾਰਾਂ ਹਜ਼ਾਰ ਪੰਜ ਸੌ ਦਸ ਫੁੱਟ ਯਾਨੀ ਕਿ ਪੰਜ ਹਜ਼ਾਰ ਛੇ ਸੌ ਬਤਾਲੀ ਮੀਟਰ ਉੱਚੀ ਚੋਟੀ ਮਾਊਂਟ ਐਲਬਰਸ ਤੇ ਚੜ੍ਹ ਕੇ ਵਿਸ਼ਵ ਰਿਕਾਰਡ ਬਣਾਇਆ ਹੈ। ਤੇਗਵੀਰ ਦੇ ਪਿਤਾ ਨੇ ਕਿਹਾ ਹੈ ਕਿ ਉਸਨੇ ਵੀਹ ਜੂਨ ਨੂੰ ਮਾਊਂਟ ਐਲਬਰਸ ਦੇ ਵੱਲ ਚੜ੍ਹਾਈ ਸ਼ੁਰੂ ਕੀਤੀ ਸੀ ਅਤੇ ਅਠਾਈ ਜੂਨ ਨੂੰ ਉਹ ਚੋਟੀ ਦੀ ਸਿਖਰ ਤੇ ਪਹੁੰਚ ਗਿਆ। ਇਸ ਪ੍ਰਾਪਤੀ ਤੋਂ ਖੁਸ਼ ਤੇਗਵੀਰ ਨੇ ਕਿਹਾ, ਮੈਨੂੰ ਪਤਾ ਸੀ ਕਿ ਮੈਂ ਕਿੱਥੇ ਪੈਰ ਰੱਖਾਂਗਾ। ਮੈਂ ਪਹਾੜ ਦੀ ਚੋਟੀ ਤੇ ਪਹੁੰਚਿਆ ਅਤੇ ਉੱਥੇ ਆਪਣੇ ਪਿਤਾ ਦੇ ਨਾਲ ਇੱਕ ਤਸਵੀਰ ਖਿਚਵਾਈ। ਮੈਂ ਪਹਿਲੀ ਵਾਰ ਬਰਫ਼ ਤੇ ਤੁਰਿਆ ਸੀ। ਮੇਰੇ ਜਿਹੜੇ ਬੂਟ ਸੀ, ਮੇਰੇ ਜੁੱਤੇ ਸੀ, ਉਹ ਭਾਰੀ ਸੀ, ਪਰ ਮੈਂ ਇਸ ਦਾ ਅਭਿਆਸ ਕੀਤਾ ਸੀ। ਤੇਗਵੀਰ ਸ਼ਿਵਾਲਿਕ ਪਬਲਿਕ ਸਕੂਲ ਰੋਪੜ ਦਾ ਦੂਜੀ ਜਮਾਤ ਦਾ ਵਿਦਿਆਰਥੀ ਹੈ। ਤੇਗਵੀਰ ਨੇ ਇਸ ਪ੍ਰਾਪਤੀ ਦੇ ਨਾਲ ਛੇ ਸਾਲ ਅਤੇ ਨੌਂ ਮਹੀਨੇ ਦੀ ਉਮਰ ਦੇ ਵਿੱਚ ਮਾਊਂਟ ਐਲਬਰਸ ਦੀ ਚੜ੍ਹਾਈ ਦਾ ਨਵਾਂ ਵਿਸ਼ਵ ਰਿਕਾਰਡ ਕਾਇਮ ਕੀਤਾ ਹੈ। ਪਹਿਲਾਂ ਇਹ ਰਿਕਾਰਡ ਮਹਾਰਾਸ਼ਟਰ ਦੇ ਵਸਨੀਕ ਵਾਘਾ ਕੁਸ਼ਾਗਰ ਦੇ ਨਾਂ ਸੀ, ਜਿਸ ਨੇ ਪਿਛਲੇ ਸਾਲ ਸੱਤ ਸਾਲ ਅਤੇ ਤਿੰਨ ਮਹੀਨੇ ਦੀ ਉਮਰ ਦੇ ਵਿੱਚ ਇਹ ਵਿਸ਼ਵ ਰਿਕਾਰਡ ਹਾਸਲ ਕੀਤਾ ਸੀ। ਤੇਗਵੀਰ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਅਫਰੀਕੀ ਮਹਾਦੀਪ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਕਿਲੀਮੰਜਾਰੋ ਨੂੰ ਸਰ ਕਰਨ ਵਾਲਾ ਸਭ ਤੋਂ ਘੱਟ ਉਮਰ ਦਾ ਏਸ਼ੀਆਈ ਬਣਿਆ ਸੀ। ਇਸ ਦੇ ਲਈ ਉਸ ਦਾ ਨਾਮ ਏਸ਼ੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਅਤੇ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਪਹਿਲਾਂ ਹੀ ਸ਼ਾਮਲ ਹੈ। ਉਹ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਨੇਪਾਲ ਦੇ ਵਿੱਚ ਮਾਊਂਟ ਐਵਰੈਸਟ ਬੇਸ ਕੈਂਪ ਵੀ ਪਹੁੰਚਿਆ ਸੀ। ਤੇਗਵੀਰ ਦੀ ਨਵੀਂ ਪ੍ਰਾਪਤੀ ਤੋਂ ਬਾਗੋ ਬਾਗ ਉਸ ਦੇ ਪਿਤਾ ਸੁ- ਸੁਖਿੰਦਰਦੀਪ ਸਿੰਘ ਨੇ ਕਿਹਾ ਹੈ ਕਿ ਤੇਗਵੀਰ ਨੇ ਇਸ ਪ੍ਰਾਪਤੀ ਦੇ ਲਈ ਕਰੀਬ ਇੱਕ ਸਾਲ ਪਹਿਲਾਂ ਤਿਆਰੀ ਸ਼ੁਰੂ ਕਰ ਦਿੱਤੀ ਸੀ। ਉਸ ਨੂੰ ਕੋਚ ਵਿਕਰਮਜੀਤ ਸਿੰਘ ਘੁੰਮਣ ਦੇ ਵੱਲੋਂ ਸਿਖਲਾਈ ਦਿੱਤੀ ਗਈ ਸੀ, ਜਿਨ੍ਹਾਂ ਉਸ ਨੂੰ ਦਿਲ ਦੀ ਤੰਦਰੁਸਤੀ ਅਤੇ ਫੇਫੜਿਆਂ ਦੀ ਸਮਰੱਥਾ ਨੂੰ ਉਚਾਈ ਦੀ ਬਿਮਾਰੀ ਦੇ ਨਾਲ ਨਜਿੱਠਣ ਦੇ ਲਈ ਵਧਾਉਣ ਵਾਲੀਆਂ ਕਸਰਤਾਂ ਔਰ ਮਦਦ ਉਹਦੀ ਕੀਤੀ ਹੈ। ਉਹ ਮੇਰੇ ਨਾਲ ਹਫ਼ਤਾਵਾਰੀ ਟਰੈਕ ਤੇ ਜਾਂਦਾ ਸੀ ਅਤੇ ਵੱਖ-ਵੱਖ ਪਹਾੜੀ ਥਾਵਾਂ ਤੇ ਉਸ ਨੂੰ ਕੋਚਿੰਗ ਜਿਹੜੀ ਆ ਉਹ ਦਿੱਤੀ ਗਈ ਸੀ। ਉਹਨਾਂ ਮਾਊਂਟ ਐ- ਅ, ਐਲਬਰਸ ਦੀ ਚੜ੍ਹਾਈ ਮਾਊਂਟ ਕਿਲੀਮੰਜਾਰੋ ਅਤੇ ਉਸ ਤੋਂ ਪਹਿਲਾਂ ਕੀਤੇ ਗਏ ਹੋਰ ਟਰੈਕਾਂ ਦੇ ਮੁਕਾਬਲੇ ਵੱਖਰੀ ਸੀ। ਇਹ ਪਹਿਲੀ ਵਾਰ ਸੀ ਜਦੋਂ ਉਹ ਉੱਚੇ ਬੂਟਾਂ, ਕ੍ਰੈਂਪਨਾਂ, ਹਾਰਨੈਸ ਅਤੇ ਆਕਸੀਜਨ ਸਹਾਇਤਾ ਦੇ ਨਾਲ ਬਰਫ਼ ਦੇ ਵੱਲ ਤੁਰ ਰਿਹਾ ਸੀ। ਇਸ ਦੇ ਨਾਲ ਪੈਰਾਂ ਦਾ ਭਾਰ ਆਮ ਦੇ ਨਾਲੋਂ ਚਾਰ ਕਿਲੋ ਵੱਧ ਗਿਆ ਸੀ। ਉਹ ਕਰੀਬ ਇੱਕ ਹਫ਼ਤੇ ਤੱਕ ਉਚਾਈ ਦੇ ਘੱਟ ਆਕਸੀਜਨ ਦੇ ਨਾਲ ਮਨਫੀ ਤਾਪਮਾਨ ਦੇ ਵਿੱਚ ਤੁਰਿਆ ਅਤੇ ਉੱਥੇ ਰਿਹਾ। ਸੁਖਿੰਦਰਦੀਪ ਸਿੰਘ ਆਪਣੇ ਛੋਟੇ ਪੁੱਤਰ ਦੇ ਨਾਲ ਪਹਾੜੀ ਦੀ ਚੋਟੀ ਤੇ ਗਏ ਸੀ। ਤੇਗਵੀਰ ਦੀ ਜੇਕਰ ਮਾਂ ਦੀ ਗੱਲ ਕਰੀਏ ਤੇ ਡਾਕਟਰ ਮਨਪ੍ਰੀਤ ਕੌਰ ਨੇ ਕਿਹਾ ਕਿ ਖੁਰਾਕ ਨੇ ਉਸ ਦੀ ਯਾਤਰਾ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ ਅਤੇ ਉਸਨੇ ਆਪਣੇ ਕੋਚ ਦੇ ਵੱਲੋਂ ਦੱਸੇ ਗਏ ਸਖਤ ਖੁਰਾਕ ਸ਼ਡਿਊਲ ਦੀ ਪਾਲਣਾ ਕੀਤੀ, ਜਿਸ ਦੇ ਕਰਕੇ ਉਹ ਆਪਣਾ ਟੀਚਾ ਹਾਸਲ ਕਰ ਸਕਿਆ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਨੇ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।